ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਭੰਮੋਲਿਆਂ ਬਾਰੇ, ਭੰਮੋਲਿਆਂ ਦੇ ਬੂਟਿਆਂ ਬਾਰੇ। ਸ਼ਾਇਦ ਤੁਹਾਡੇ ਵਿੱਚੋਂ ਬਹੁਤਿਆਂ ਨੇ ਨਾਂ ਨਾ ਸੁਣਿਆ ਹੋਵੇ ਤੇ ਬਹੁਤ ਸਾਰਿਆਂ ਨੇ ਇਹ ਨਾਂ ਸੁਣਿਆ ਹੋਊਗਾ, ਕਿਉਂਕਿ ਇਹ ਪੌਦਾ ਖੁਸ਼ਕੀ ਦਾ, ਰੇਤਲੇ ਇਲਾਕਿਆਂ ਵਿੱਚ ਹੁੰਦਾ ਹੈ, ਜਿੱਥੇ ਮੀਂਹ ਘੱਟ ਪੈਂਦੇ ਆ ਉੱਧਰ ਹੁੰਦਾ। ਇਸ ਕਰਕੇ ਜਿਹੜੇ ਇਲਾਕੇ ਜ਼ਿਆਦਾ ਪਾਣੀ ਵਾਲੇ ਹੋ ਸਕਦਾ ਉਹਨਾਂ ਵਿੱਚ ਨਾ ਹੁੰਦਾ ਹੋਵੇ। ਪੰਜਾਬ ਦੇ ਜਿਵੇਂ ਮਾਝਾ ਜਾਂ ਦੁਆਬਾ, ਉੱਧਰ ਸ਼ਾਇਦ ਇਹ ਨਾ ਹੁੰਦਾ ਹੋਵੇ, ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਦੱਸਿਓ ਜ਼ਰੂਰ। ਪਰ ਇਹ ਹੈ ਭੰਮੋਲਿਆਂ ਦਾ ਬੂਟਾ। ਇਹਦੇ ਪੱਤੇ ਦੇਖੋ ਤੁਸੀਂ, ਤੇ ਇਹਨੂੰ ਗੋਲਡਨ ਵਾਈਲਡ ਬੈਰੀਜ਼ ਵੀ ਕਹਿ ਦਿੰਦੇ ਤੇ ਵਾਈਲਡ ਬੈਰੀਜ਼ ਵੀ ਕਹਿ ਦਿੰਦੇ ਆ। ਆਹ ਜਿਹੜਾ ਹੈਗਾ ਇਹਦਾ ਫਰੂਟ ਹੈ, ਦੇਖੋ ਤੁਸੀਂ, ਇਸ ਤਰ੍ਹਾਂ ਲੱਗਦੇ ਆ ਇਸ ਪੌਦੇ ਨੂੰ, ਭਰੇ ਹੋਏ ਆ ਪੌਦੇ। ਤੇ ਜਦੋਂ ਇਹ ਪੱਕ ਜਾਂਦਾ ਤਾਂ ਇਹ ਤੁਸੀਂ ਦੇਖੋ ਇਸ ਤਰ੍ਹਾਂ ਹੁੰਦਾ, ਤੇ ਜਦੋਂ ਆਪਾਂ ਇਹਨੂੰ ਉੱਪਰੋਂ ਜਿਹੜਾ ਇਹਦਾ ਛਿਲਕਾ ਉਹ ਸੁੱਕ ਜਾਂਦਾ ਤੇ ਵਿੱਚੋਂ ਜਿਹੜਾ ਫਰੂਟ ਹੈ ਨਿਕਲਦਾ। ਇਹ ਹੋਰ ਵੀ ਗੋਲਡਨ ਹੋ ਜਾਂਦਾ ਜਦੋਂ ਪੱਕਿਆ ਹੁੰਦਾ ਪੂਰੀ ਤਰ੍ਹਾਂ, ਪਰ ਇਸ ਸਟੇਟ ਦੇ ਵਿੱਚ ਵੀ ਇਹ ਮਿੱਠਾ ਹੈ। ਤਾਂ ਇਹ ਆਪਣੇ ਘਰੇ ਭਰਤ ਦੇ ਨਾਲ ਹੈ, ਰੇਤੇ ਦੀ ਭਰਤ ਸੀ, ਟਿੱਬਿਆਂ ਦੇ ਵਿੱਚੋਂ ਜੋ ਰੇਤਾ ਆਉਂਦਾ, ਜਾਂ ਕੋਈ ਖੇਤਾਂ ਦੇ ਵਿੱਚ ਵੀ ਹੁੰਦਾ, ਇੱਥੇ ਨਰਮਾ ਹੁੰਦਾ, ਨਰਮੇ ਵਾਲੇ ਖੇਤਾਂ ਦੇ ਵਿੱਚ। ਛੋਟੇ ਹੁੰਦੇ ਅਸੀਂ ਬਹੁਤ ਭੰਮੋਲੇ ਖਾਂਦੇ ਸੀ, ਤੇ ਫਿਰ ਇੱਕ ਵਾਰੀ ਇਹਨਾਂ ਨੂੰ ਜਦੋਂ ਸ਼ਹਿਰ ਆ ਗਏ ਤਾਂ ਭੰਮੋਲਿਆਂ ਬਾਰੇ ਭੁੱਲ ਗਏ, ਚੇਤਿਆਂ ਵਿੱਚੋਂ ਨਹੀਂ ਗਿਆ ਭੰਮੋਲਿਆਂ ਦਾ ਬੂਟਾ, ਪਰ ਦੇਖਿਆ ਨਹੀਂ ਸੀ ਕਦੇ। ਤਾਂ ਹੁਣ ਫਿਰ ਤੋਂ ਇਹ ਸਾਡੇ ਘਰ ਲੱਗੇ ਹੋਏ ਆ, ਬਹੁਤ ਸਾਰੇ ਆ। ਆਹ ਦੇਖੋ, ਇੱਧਰ ਵੀ ਖੜੇ ਹੋਏ ਆ ਕਿੰਨੇ ਸਾਰੇ। ਇਹਨਾਂ ਨੂੰ ਅਸੀਂ ਪੱਟਦੇ ਨਹੀਂ ਕਿਉਂਕਿ ਬਹੁਤ ਟੇਸਟੀ ਹੁੰਦੇ ਆ। ਆਹ ਦੇਖੋ, ਮੱਕੀ ਦੇ ਵਿੱਚ ਖੜਾ ਹੋਇਆ, ਦੇਖੋ, ਬਹੁਤ ਟੇਸਟੀ ਹੁੰਦੇ ਆ। ਸ਼ਾਇਦ ਗੁਣਾਂ ਨਾਲ ਵੀ ਭਰਪੂਰ ਹੋਣਗੇ, ਵਿਟਾਮਿਨ ਸੀ। ਮੈਂ ਇਹ ਨਹੀਂ ਸਟੱਡੀ ਕੀਤਾ ਕਿ ਇਹਦੇ ਵਿੱਚ ਕਿਹੜੇ ਕਿਹੜੇ ਮਿਨਰਲਸ ਜਾਂ ਵਿਟਾਮਿਨਸ ਹੁੰਦੇ ਆ, ਪਰ ਇਹਦੇ ਵਿੱਚ ਕੋਈ ਨਾ ਕੋਈ ਤੱਤ ਜ਼ਰੂਰ ਹੋਊਗਾ, ਕਿਉਂਕਿ ਖੱਟੇ ਟੇਸਟ ਦਾ ਹਲਕਾ ਜਿਹਾ, ਤਾਂ ਵਿਟਾਮਿਨ ਸੀ ਤਾਂ ਜ਼ਰੂਰ ਹੀ ਹੋਊਗਾ ਇਹਦੇ ਵਿੱਚ। ਤੇ ਇਹ ਦੇਖੋ, ਮੱਕੀ ਦੇ ਵਿੱਚ ਪਟੂਨੀਆਂ ਦੇ ਫਲਾਵਰਸ। ਪਟੂਨੀਆਂ ਮੈਨੂੰ ਹੈਰਾਨੀ ਹੁੰਦੀ ਹੈ, ਹੁਣ ਪਾਣੀ ਲਾਇਆ ਸੀ ਇਹਨਾਂ ਨੂੰ, ਤਾਂ ਕਰਕੇ ਥੋੜ੍ਹੇ ਜਿਹੇ, ਇੱਕ ਸ਼ਾਮ ਦਾ ਵੇਲਾ ਤੇ ਫੁੱਲ ਜਿਹੜੇ ਉਹ ਥੋੜ੍ਹੇ ਜਿਹੇ ਪਾਣੀ ਪੈਣ ਨਾਲ ਝੁਕ ਗਏ। ਬੜੇ ਸੋਹਣੇ ਲੱਗਦੇ ਆ ਪਟੂਨੀਆਂ ਦੇ ਫਲਾਵਰਸ। ਤੇ ਜੂਨ ਦੇ ਮਹੀਨੇ ਵੀ ਤੁਸੀਂ ਦੇਖੋ ਵੀ ਪਟੂਨੀਆ ਖਿੜਿਆ ਹੋਇਆ, ਜਦੋਂ ਕਿ ਪਟੂਨੀਆ ਜਿਹੜਾ ਉਹ ਸਰਦੀ ਦਾ ਫੁੱਲ ਹੈ, ਪਰ ਇੱਥੇ ਇਹਨੂੰ ਠੰਡਾ ਮੌਸਮ ਮਿਲ ਜਾਂਦਾ ਹੇਠਾਂ ਮੱਕੀ ਦੇ ਨਾਲ, ਇਸ ਕਰਕੇ ਖਿੜੇ ਹੋਏ ਆ ਫੁੱਲ ਤੇ ਬੜੇ ਸੋਹਣੇ ਲੱਗਦੇ ਆ।
ਤਾਂ ਫਰੈਂਡਸ, ਮੈਨੂੰ ਜ਼ਰੂਰ ਦੱਸਿਓ ਤੁਸੀਂ ਅੱਜ ਕਿ ਇਹ ਵੀਡੀਓ ਨੂੰ ਦੇਖ ਕੇ ਕਿ ਤੁਸੀਂ ਭੰਮੋਲਿਆਂ ਨੂੰ ਦੇਖਿਆ ਜਾਂ ਨਹੀਂ ਦੇਖਿਆ। ਤੇ ਵੀਡੀਓ ਮੈਂ ਇਹ 2-4 ਦਿਨਾਂ ਤੋਂ ਇਸ ਕਰਕੇ ਪਾ ਰਹੀ ਹਾਂ ਕਿਉਂਕਿ ਮੈਨੂੰ ਲੱਗਦਾ ਜਿਹੜੇ ਸਾਡੇ ਇਲਾਕੇ ਦੇ ਵਿੱਚ ਬੂਟੇ ਹੁੰਦੇ ਆ ਜਾਂ ਬਨਸਪਤੀ ਹੁੰਦੀ ਹੈ, ਕਿ ਉਹ ਦੂਜਿਆਂ ਦੇ ਇਲਾਕਿਆਂ ਵਿੱਚ ਵੀ ਹੈ ਜਾਂ ਨਹੀਂ। ਤੇ ਇਹਦੇ ਨਾਲ ਮੇਰੀ ਜਾਣਕਾਰੀ ਵਿੱਚ ਵੀ ਵਾਧਾ ਹੋਊਗਾ ਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਤਾਂ ਹੁੰਦਾ ਹੀ ਹੈ। ਮੈਨੂੰ ਜ਼ਰੂਰ ਦੱਸਿਓ ਪਲੀਜ਼। ਤੇ ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਇੱਕ ਹੋਰ ਜੰਗਲੀ ਪੌਦਾ ਉਹਦੇ ਨਾਲ ਆਵਾਂਗੀ, ਤੇ ਦੱਸਿਓ ਜ਼ਰੂਰ ਮੈਨੂੰ। Thanks for watching.